ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਪਰਿਵਾਰ ਨੇ ਕਰਜ਼ਾ ਚੱਕ ਕੇ ਕੈਨੇਡਾ ਭੇਜਿਆ ਮੁੰਡਾ, ਫਿਰ ਜੋ ਹੋਇਆ ਅਸਲ ਸੱਚ ਸੁਣ ਕੇ ਹੋ ਜਾਓਗੇ ਹੈਰਾਨ। ਇਹ ਕਹਾਣੀ ਹੈ ਇੱਕ ਅਜਿਹੇ ਮੁੰਡੇ ਦੀ ਜਿਸ ਦਾ ਨਾਂ ਸੀ ਅਮਰਜੀਤ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਅਮਰਜੀਤ ਦਾ ਪਰਿਵਾਰ ਸੀ ਬਹੁਤ ਸਧਾਰਨ। ਪਿਤਾ ਜੀ ਖੇਤਾਂ ਵਿੱਚ ਮਜ਼ਦੂਰੀ ਕਰਦੇ, ਮਾਂ ਘਰ ਸੰਭਾਲਦੀ ਅਤੇ ਛੋਟੀ ਭੈਣ ਸਕੂਲ ਜਾਂਦੀ ਸੀ। ਪਰ ਅਮਰਜੀਤ ਦੇ ਸੁਪਨੇ ਸਨ ਵੱਡੇ। ਉਹ ਚਾਹੁੰਦਾ ਸੀ ਕਿ ਉਹ ਵਿਦੇਸ਼ ਜਾਵੇ, ਕੈਨੇਡਾ ਵਿੱਚ ਆਪਣੀ ਕਿਸਮਤ ਅਜ਼ਮਾਵੇ ਅਤੇ ਆਪਣੇ ਪਰਿਵਾਰ ਨੂੰ ਗਰੀਬੀ ਦੇ ਚੱਕਰ ਵਿੱਚੋਂ ਕੱਢੇ। ਪਰ ਇਹ ਸੁਪਨਾ ਪੂਰਾ ਕਰਨ ਲਈ ਪੈਸੇ ਨਹੀਂ ਸਨ। ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਜ਼ਮੀਨ ਵੇਚ ਕੇ ਅਤੇ ਕਰਜ਼ਾ ਚੁੱਕ ਕੇ ਅਮਰਜੀਤ ਨੂੰ ਕੈਨੇਡਾ ਭੇਜਣਗੇ। ਸਾਰੇ ਪਿੰਡ ਵਿੱਚ ਚਰਚਾ ਸੀ, ਅਮਰਜੀਤ ਕੈਨੇਡਾ ਜਾ ਰਿਹਾ ਹੈ, ਹੁਣ ਇਹਨਾਂ ਦਾ ਪਰਿਵਾਰ ਅਮੀਰ ਹੋ ਜਾਵੇਗਾ। ਪਰ ਕੀ ਅਮਰਜੀਤ ਦੇ ਸੁਪਨੇ ਸੱਚਮੁੱਚ ਪੂਰੇ ਹੋਏ, ਜਾਂ ਫਿਰ ਕੈਨੇਡਾ ਦੀ ਧਰਤੀ ਤੇ ਉਸ ਨੂੰ ਕੁਝ ਅਜਿਹਾ ਮਿਲਿਆ ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ? ਇਹ ਕਹਾਣੀ ਸੁਣ ਕੇ ਤੁਹਾਡਾ ਦਿਲ ਭਾਵੁਕ ਹੋ ਜਾਵੇਗਾ ਅਤੇ ਅੰਤ ਵਿੱਚ ਇੱਕ ਅਜਿਹਾ ਸੱਚ ਸਾਹਮਣੇ ਆਵੇਗਾ ਜੋ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗਾ। ਅਮਰਜੀਤ ਦੇ ਪਰਿਵਾਰ ਨੇ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਅਤੇ ਖੇਤ ਵੇਚ ਕੇ ਤਕਰੀਬਨ ਵੀਹ ਲੱਖ ਰੁਪਏ ਜੋੜੇ। ਇਸ ਵਿੱਚੋਂ ਪੰਦਰਾਂ ਲੱਖ ਏਜੰਟ ਨੂੰ ਦੇਣੇ ਪਏ, ਜਿਸ ਨੇ ਵਾਅਦਾ ਕੀਤਾ ਸੀ ਕਿ ਉਹ ਅਮਰਜੀਤ ਨੂੰ ਕੈਨੇਡਾ ਵਿੱਚ ਵਿਦਿਆਰਥੀ ਵੀਜ਼ੇ ਤੇ ਭੇਜੇਗਾ। ਬਾਕੀ ਦੇ ਪੈਸੇ ਨਾਲ ਅਮਰਜੀਤ ਦੀ ਟਿਕਟ ਅਤੇ ਕੁਝ ਖਰਚੇ ਪੂਰੇ ਹੋਏ। ਪਰਿਵਾਰ ਨੂੰ ਪੂਰਾ ਯਕੀਨ ਸੀ ਕਿ ਅਮਰਜੀਤ ਕੈਨੇਡਾ ਜਾ ਕੇ ਨੌਕਰੀ ਕਰੇਗਾ, ਪੈਸੇ ਕਮਾਏਗਾ ਅਤੇ ਸਾਰਾ ਕਰਜ਼ਾ ਚੁਕਾ ਦੇਵੇਗਾ। ਅਮਰਜੀਤ ਦੀ ਮਾਂ ਨੇ ਉਸ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ, ਮੁੰਡਾ, ਸਾਡੀਆਂ ਸਾਰੀਆਂ ਉਮੀਦਾਂ ਤੇਰੇ ਤੇ ਟਿਕੀਆਂ ਹਨ। ਅਮਰਜੀਤ ਨੇ ਵੀ ਵਾਅਦਾ ਕੀਤਾ, ਮਾਂ, ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗਾ। ਜਦੋਂ ਅਮਰਜੀਤ ਕੈਨੇਡਾ ਪਹੁੰਚਿਆ ਤਾਂ ਸਭ ਕੁਝ ਸੁਪਨਿਆਂ ਵਰਗਾ ਲੱਗ ਰਿਹਾ ਸੀ। ਵੱਡੇ ਵੱਡੇ ਮਕਾਨ, ਸਾਫ਼ ਸੜਕਾਂ ਅਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ। ਪਰ ਜਲਦੀ ਹੀ ਉਸ ਨੂੰ ਅਹਿਸਾਸ ਹੋਇਆ ਕਿ ਕੈਨੇਡਾ ਦੀ ਜ਼ਿੰਦਗੀ ਉਸ ਦੀ ਸੋਚ ਨਾਲੋਂ ਕਿਤੇ ਜ਼ਿਆਦਾ ਮੁਸ਼ਕਿਲ ਸੀ। ਕਾਲਜ ਦੀ ਫੀਸ, ਰਹਿਣ ਦਾ ਖਰਚਾ ਅਤੇ ਨੌਕਰੀ ਦੀ ਭਾਲ, ਸਭ ਕੁਝ ਇੱਕ ਸੰਘਰਸ਼ ਸੀ। ਅਮਰਜੀਤ ਨੂੰ ਪਹਿਲੀ ਨੌਕਰੀ ਮਿਲੀ ਇੱਕ ਸਟੋਰ ਤੇ, ਜਿੱਥੇ ਉਸ ਨੂੰ ਬਾਰਾਂ ਘੰਟੇ ਖੜ੍ਹੇ ਰਹਿਣਾ ਪੈਂਦਾ ਸੀ। ਪਰ ਇਹ ਸਿਰਫ ਸ਼ੁਰੂਆਤ ਸੀ, ਅਸਲ ਮੁਸੀਬਤ ਤਾਂ ਅਜੇ ਆਉਣੀ ਸੀ। ਕੈਨੇਡਾ ਵਿੱਚ ਅਮਰਜੀਤ ਦੀ ਜ਼ਿੰਦਗੀ ਹੌਲੀ-ਹੌਲੀ ਬਦਲਣ ਲੱਗੀ। ਉਸ ਨੇ ਕਾਲਜ ਵਿੱਚ ਦਾਖਲਾ ਲੈ ਲਿਆ, ਪਰ ਫੀਸ ਇੰਨੀ ਜ਼ਿਆਦਾ ਸੀ ਕਿ ਉਸ ਦੀ ਸਾਰੀ ਕਮਾਈ ਉਸ ਵਿੱਚ ਹੀ ਖਤਮ ਹੋ ਜਾਂਦੀ। ਨੌਕਰੀ ਦੇ ਨਾਲ-ਨਾਲ ਪੜ੍ਹਾਈ ਕਰਨੀ ਸੌਖੀ ਨਹੀਂ ਸੀ। ਅਮਰਜੀਤ ਨੂੰ ਰਾਤ ਦੇ ਸਮੇਂ ਵੀ ਜਾਗਣਾ ਪੈਂਦਾ ਸੀ, ਕਿਉਂਕਿ ਉਸ ਨੂੰ ਅਸਾਈਨਮੈਂਟਸ ਪੂਰੀਆਂ ਕਰਨੀਆਂ ਸਨ। ਉਸ ਦੇ ਨਵੇਂ ਦੋਸਤ ਵੀ ਬਣੇ, ਪਰ ਉਹਨਾਂ ਵਿੱਚੋਂ ਕਈ ਅਜਿਹੇ ਸਨ ਜੋ ਗਲਤ ਸੰਗਤ ਵਿੱਚ ਸਨ।
ਇੱਕ ਦਿਨ ਉਸ ਦੇ ਇੱਕ ਦੋਸਤ ਨੇ ਉਸ ਨੂੰ ਇੱਕ ਤੇਜ਼ ਤਰੀਕੇ ਨਾਲ ਪੈਸੇ ਕਮਾਉਣ ਦੀ ਸਲਾਹ ਦਿੱਤੀ। ਅਮਰਜੀਤ ਨੂੰ ਪਹਿਲਾਂ ਤਾਂ ਸ਼ੱਕ ਹੋਇਆ, ਪਰ ਪਰਿਵਾਰ ਦੇ ਕਰਜ਼ੇ ਦਾ ਬੋਝ ਅਤੇ ਮਾਂ ਦੀਆਂ ਉਮੀਦਾਂ ਨੇ ਉਸ ਨੂੰ ਮਜਬੂਰ ਕਰ ਦਿੱਤਾ। ਉਹ ਇੱਕ ਅਜਿਹੇ ਰਸਤੇ ਤੇ ਚੱਲ ਪਿਆ ਜੋ ਗੈਰ ਕਾਨੂੰਨੀ ਸੀ। ਉਸ ਨੇ ਸੋਚਿਆ ਕਿ ਇਹ ਸਿਰਫ ਥੋੜ੍ਹੇ ਸਮੇਂ ਲਈ ਹੈ, ਪਰ ਉਹ ਜਾਣਦਾ ਨਹੀਂ ਸੀ ਕਿ ਇਹ ਰਸਤਾ ਉਸ ਨੂੰ ਕਿੱਥੇ ਲੈ ਜਾਵੇਗਾ। ਪਿੰਡ ਵਿੱਚ ਉਸ ਦੀ ਮਾਂ ਹਰ ਰੋਜ਼ ਮੰਦਰ ਜਾ ਕੇ ਅਰਦਾਸ ਕਰਦੀ ਸੀ, ਹੇ ਵਾਹਿਗੁਰੂ, ਮੇਰੇ ਮੁੰਡੇ ਨੂੰ ਸਫਲਤਾ ਦੇ। ਪਰ ਅਮਰਜੀਤ ਦੀ ਜ਼ਿੰਦਗੀ ਹੁਣ ਇੱਕ ਅਜਿਹੇ ਮੋੜ ਤੇ ਸੀ ਜਿੱਥੇ ਸਫਲਤਾ ਤੋਂ ਜ਼ਿਆਦਾ ਖਤਰੇ ਸਨ। ਇੱਕ ਸਾਲ ਬੀਤ ਗਿਆ ਅਤੇ ਅਮਰਜੀਤ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆਇਆ। ਉਸ ਦੀ ਗਲਤ ਸੰਗਤ ਨੇ ਉਸ ਨੂੰ ਇੱਕ ਅਜਿਹੇ ਜਾਲ ਵਿੱਚ ਫਸਾ ਦਿੱਤਾ ਜਿੱਥੋਂ ਨਿਕਲਣਾ ਮੁਸ਼ਕਿਲ ਸੀ। ਉਹ ਇੱਕ ਗੈਰਕਾਨੂੰਨੀ ਕੰਮ ਵਿੱਚ ਫਸ ਗਿਆ ਅਤੇ ਇੱਕ ਦਿਨ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਹ ਖਬਰ ਪਿੰਡ ਵਿੱਚ ਪਹੁੰਚੀ ਤਾਂ ਅਮਰਜੀਤ ਦੇ ਪਰਿਵਾਰ ਦੀਆਂ ਸਾਰੀਆਂ ਉਮੀਦਾਂ ਟੁੱਟ ਗਈਆਂ। ਉਸ ਦੀ ਮਾਂ ਦਾ ਦਿਲ ਟੁੱਟ ਗਿਆ ਅਤੇ ਪਿਤਾ ਜੀ ਨੂੰ ਪਿੰਡ ਵਿੱਚ ਮੂੰਹ ਦਿਖਾਉਣਾ ਮੁਸ਼ਕਿਲ ਹੋ ਗਿਆ। ਸਾਰੇ ਪਿੰਡ ਵਿੱਚ ਚਰਚਾ ਸੀ, ਅਮਰਜੀਤ ਨੇ ਸਾਡੇ ਪਿੰਡ ਦਾ ਨਾਂ ਖਰਾਬ ਕਰ ਦਿੱਤਾ। ਪਰ ਅਸਲ ਸੱਚ ਇਹ ਸੀ ਕਿ ਅਮਰਜੀਤ ਵੀ ਇਸ ਸਥਿਤੀ ਦਾ ਸ਼ਿਕਾਰ ਸੀ। ਉਸ ਨੇ ਕਦੇ ਨਹੀਂ ਸੋਚਿਆ ਸੀ ਕਿ ਉਸ ਦੀ ਇੱਕ ਗਲਤੀ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦੇਵੇਗੀ। ਜੇਲ੍ਹ ਵਿੱਚ ਬੈਠ ਕੇ ਅਮਰਜੀਤ ਨੂੰ ਅਹਿਸਾਸ ਹੋਇਆ ਕਿ ਉਸ ਨੇ ਆਪਣੇ ਪਰਿਵਾਰ ਦੀਆਂ ਉਮੀਦਾਂ ਨੂੰ ਨਹੀਂ, ਸਗੋਂ ਆਪਣੇ ਆਪ ਨੂੰ ਵੀ ਗੁਆ ਲਿਆ। ਉਸ ਨੇ ਫੈਸਲਾ ਕੀਤਾ ਕਿ ਉਹ ਇਸ ਸਥਿਤੀ ਵਿੱਚੋਂ ਨਿਕਲੇਗਾ ਅਤੇ ਆਪਣੀ ਜ਼ਿੰਦਗੀ ਨੂੰ ਮੁੜ ਸੰਵਾਰੇਗਾ। ਜੇਲ੍ਹ ਵਿੱਚੋਂ ਨਿਕਲਣ ਤੋਂ ਬਾਅਦ ਅਮਰਜੀਤ ਨੇ ਆਪਣੀ ਜ਼ਿੰਦਗੀ ਨੂੰ ਮੁੜ ਸ਼ੁਰੂ ਕਰਨ ਦਾ ਫੈਸਲਾ ਕੀਤਾ। ਉਸ ਨੇ ਇੱਕ ਛੋਟੀ ਜਿਹੀ ਨੌਕਰੀ ਸ਼ੁਰੂ ਕੀਤੀ ਅਤੇ ਹੌਲੀ-ਹੌਲੀ ਆਪਣੀ ਪੜ੍ਹਾਈ ਪੂਰੀ ਕੀਤੀ। ਉਸ ਨੇ ਆਪਣੇ ਪਰਿਵਾਰ ਨੂੰ ਚਿੱਠੀ ਲਿਖੀ, ਜਿਸ ਵਿੱਚ ਉਸ ਨੇ ਮੁਆਫੀ ਮੰਗੀ ਅਤੇ ਵਾਅਦਾ ਕੀਤਾ ਕਿ ਉਹ ਮੁੜ ਕਦੇ ਗਲਤ ਰਸਤੇ ਤੇ ਨਹੀਂ ਜਾਵੇਗਾ। ਅਮਰਜੀਤ ਦੀ ਮਾਂ ਨੇ ਉਸ ਦੀ ਚਿੱਠੀ ਪੜ੍ਹ ਕੇ ਰੋਇਆ, ਪਰ ਉਸ ਨੂੰ ਆਪਣੇ ਮੁੰਡੇ ਤੇ ਮਾਣ ਵੀ ਹੋਇਆ। ਸਮੇਂ ਦੇ ਨਾਲ ਅਮਰਜੀਤ ਨੇ ਇੱਕ ਚੰਗੀ ਨੌਕਰੀ ਹਾਸਲ ਕੀਤੀ ਅਤੇ ਹੌਲੀ-ਹੌਲੀ ਪਰਿਵਾਰ ਦਾ ਕਰਜ਼ਾ ਵੀ ਚੁਕਾਇਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਮੁਸ਼ਕਿਲਾਂ ਆਉਂਦੀਆਂ ਹਨ, ਪਰ ਸਹੀ ਰਸਤੇ ਤੇ ਚੱਲ ਕੇ ਅਸੀਂ ਹਰ ਮੁਸੀਬਤ ਨੂੰ ਹਰਾ ਸਕਦੇ ਹਾਂ। ਸਾਡੇ ਸੁਪਨੇ ਪੂਰੇ ਕਰਨ ਲਈ ਸਖਤ ਮਿਹਨਤ ਅਤੇ ਇਮਾਨਦਾਰੀ ਦੀ ਲੋੜ ਹੁੰਦੀ ਹੈ। ਇਹ ਸੁਨੇਹਾ ਸਾਰੇ ਨੌਜਵਾਨਾਂ ਲਈ ਹੈ। ਗਲਤ ਸੰਗਤ ਅਤੇ ਜਲਦਬਾਜ਼ੀ ਵਿੱਚ ਲਏ ਫੈਸਲਿਆਂ ਤੋਂ ਬਚੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।